ਦਸਮ ਪਾਤਸ਼ਾਹ ਦਾ ਖਾਲਸਾ ਪੰਥ guru ਨਾਨਕ ਸਾਹਿਬ ਦੇ ਨਿਰਮਲ ਪੰਥ ਦਾ ਹੀ ਅਰਥ ਰੂਪਾਂਤਰ ਹੈ।
ਹੂੰ ਹੂੰ
ਨਿਰਮਲ ਪੰਥ ਦਾ ਆਤਮਿਕ ਮੰਡਲ ਦੋ ਸੌ ਸਾਲ ਪਿੱਛੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਆਪਣੇ ਪੂਰਨ ਨਿਖਾਰ ਵਿੱਚ ਖਾਲਸ ਨਾਮ ਨਾਲ ਦ੍ਰਿਸ਼ਟਮਾਨ ਹੁੰਦਾ ਹੈ।
ਜੀ
ਇਸੇ ਤਰ੍ਹਾਂ ਸ਼ਾਬਦਿਕ ਅਰਥ ਤੇ ਅਧਿਆਤਮਿਕ ਰਮਜ ਨੇ ਦੋ ਸਦੀਆਂ ਤੱਕ ਜੀਵਨ ਦੀਆਂ ਤਹਿਆਂ 'ਚ ਪ੍ਰਵੇਸ਼ ਕੀਤਾ। ਨਿਰਮਲ ਪੰਥ ਨੂੰ ਬ੍ਰਹਿਮੰਡੀ ਵਿਸ਼ਾਲਤਾ ਤੇ ਦੀਰਘਤਾ ਪ੍ਰਦਾਨ ਕਰਨ ਲਈ ਦਸ ਜੋਤਾਂ ਦੀ ਲੋੜ ਸੀ,
ਜੀ ਜੀ
ਜਿਹ 'ਚ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਵੀ ਆਉਂਦੇ ਆ ਨਾ ਜੀ।
ਸਾਰੇ ਗੁਰੂ ਸਾਹਿਬ ਆ ਜਾਂਦੇ ਜੀ। ਹੂੰ ਹੂੰ
ਉਹ ਕਹਿੰਦੇ ਕਿ ਨਿਰਮਲ ਪੰਥ ਨੂੰ ਬ੍ਰਹਿਮੰਡੀ ਵਿਸ਼ਾਲਤਾ ਤੇ ਦੀਰਘਤਾ ਪ੍ਰਦਾਨ ਕਰਨ ਲਈ ਦਸ ਜੋਤਾਂ ਦੀ ਲੋੜ ਸੀ। ਨਾਲ ਹੀ ਇਸ ਦੀ ਸੰਪੂਰਨਤਾ ਲਈ ਮਾਨਵੀ ਜੀਵਨ ਦੀਆਂ ਕੁਦਰਤੀ ਸ਼ਰਤਾਂ ਵੀ ਜ਼ਰੂਰੀ ਸੀ।